ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸ਼ਹਿਰੀ ਲੋਕਤੰਤਰ ਸਥਾਨਕ ਸੰਸਥਾਵਾਂ। ਸਾਡੇ ਦੇਸ਼ ਵਿੱਚ ਸ਼ਹਿਰੀ ਸਥਾਨਕ ਸੰਸਥਾਵਾਂ ਨੂੰ ਜ਼ਿਆਦਾ ਮਜ਼ਬੂਤ ਬਣਾਉਣ ਅਤੇ ਉਹਨਾਂ ਵਿੱਚ ਲੋਕਾਂ ਦੇ ਸਾਰੇ ਵਰਗਾਂ ਦੀ ਹਿੱਸੇਦਾਰੀ ਨੂੰ ਚੰਗਾ ਬਣਾਉਣ ਦੇ ਉਦੇਸ਼ ਨਾਲ ਭਾਰਤੀ ਸੰਸਦ ਨੇ 1992 ਵਿੱਚ 74ਵੀਂ ਸੰਵਿਧਾਨਕ ਸੋਧ ਪਾਸ ਕੀਤੀ, ਜਿਹੜੀ ਰਾਸ਼ਟਰਪਤੀ ਦੀ ਮਨਜ਼ੂਰੀ ਮਿਲਣ 'ਤੇ 5 ਅਪ੍ਰੈਲ 1993 ਨੂੰ ਲਾਗੂ ਹੋਈ। ਪੰਜਾਬ ਵਿੱਚ ਸ਼ਹਿਰੀ ਸਥਾਨਕ ਸੰਸਥਾਵਾਂ ਨੂੰ 74ਵੀਂ ਸੰਵਿਧਾਨਕ ਸੋਧ ਅਧੀਨ ਕੀਤੀਆਂ ਗਈਆਂ ਵਿਵਸਥਾਵਾਂ ਦੇ ਅਨੁਕੂਲ ਬਣਾਉਣ ਲਈ 1994 ਵਿੱਚ ਪੰਜਾਬ ਨਗਰਪਾਲਿਕਾ ਸੋਧ ਕਾਨੂੰਨ ਪਾਸ ਕੀਤਾ ਗਿਆ। ਇਹ ਕਾਨੂੰਨ 1 ਜੂਨ 1994 ਨੂੰ ਲਾਗੂ ਕੀਤਾ ਗਿਆ। ਇਸ ਕਾਨੂੰਨ ਅਧੀਨ ਪੰਜਾਬ ਵਿੱਚ ਤਿੰਨ ਪ੍ਰਕਾਰ ਦੀਆਂ ਸਥਾਨਕ ਸੰਸਥਾਵਾਂ ਕਾਇਮ ਕੀਤੇ ਜਾਣ ਦੀ ਵਿਵਸਥਾ ਕੀਤੀ ਗਈ। ਤਿੰਨ ਪ੍ਰਕਾਰ ਦੀਆਂ ਸਥਾਨਕ ਸੰਸਥਾਵਾਂ। ਪਹਿਲਾ ਪੁਆਇੰਟ, ਪਰਿਵਰਤਨੀ ਖੇਤਰ ਲਈ ਨਗਰ ਪੰਚਾਇਤ, ਛੋਟੇ ਸ਼ਹਿਰੀ ਖੇਤਰਾਂ ਲਈ ਨਗਰ ਪਰਿਸ਼ਦ, ਵੱਡੇ ਸ਼ਹਿਰੀ ਖੇਤਰਾਂ ਲਈ ਨਗਰ ਨਿਗਮ। ਸ਼ਹਿਰੀ ਖੇਤਰ ਵਿੱਚ ਹੇਠ ਲਿਖੀਆਂ ਸਥਾਨਕ ਸੰਸਥਾਵਾਂ ਕਾਰਜ ਕਰਦੀਆਂ ਹਨ: ਨਗਰ ਪੰਚਾਇਤ, ਨਗਰ ਪ੍ਰੀਸ਼ਦ, ਨਗਰ ਨਿਗਮ, ਨਗਰ ਸੁਧਾਰ ਨਿਆਸ, ਛਾਉਣੀ ਬੋਰਡ, ਬੰਦਰਗਾਹ ਟਰੱਸਟ। ਨਗਰ ਪੰਚਾਇਤ। ਨਗਰ ਪੰਚਾਇਤ ਨਗਰਪਾਲਿਕਾ ਸੋਧ ਕਾਨੂੰਨ 1994 ਅਨੁਸਾਰ ਨਗਰ ਪੰਚਾਇਤ ਸਰਕਾਰ ਦੁਆਰਾ ਅਧਿਸੂਚਿਤ ਪਰਿਵਰਤਨੀ ਖੇਤਰਾਂ ਵਿੱਚ ਸਥਾਪਿਤ ਕੀਤੀ ਜਾਂਦੀ ਹੈ। ਪਰਿਵਰਤਨੀ ਖੇਤਰ ਉਹ ਖੇਤਰ ਹੈ ਜੋ ਪੇਂਡੂ ਖੇਤਰ ਤੋਂ ਸ਼ਹਿਰੀ ਖੇਤਰ ਵਿੱਚ ਬਦਲ ਰਿਹਾ ਹੋਵੇ, ਜਿਨ੍ਹਾਂ ਬਹੁਤ ਛੋਟੇ ਸ਼ਹਿਰੀ ਖੇਤਰ ਜਾਂ ਕਸਬਿਆਂ ਵਿੱਚ ਪਹਿਲਾਂ ਅਧਿਸੂਚਿਤ ਖੇਤਰ ਸੰਮਤੀਆਂ ਕਾਰਜ ਕਰਦੀਆਂ ਸਨ, ਉੱਥੇ ਹੁਣ ਨਗਰ ਪੰਚਾਇਤ ਸਥਾਪਿਤ ਕਰ ਦਿੱਤੀਆਂ ਗਈਆਂ ਹਨ। ਇਸ ਸਮੇਂ ਪੰਜਾਬ ਵਿੱਚ 29 ਨਗਰ ਪੰਚਾਇਤਾਂ ਹਨ। ਨਗਰ ਪੰਚਾਇਤ ਦੀ ਬਣਤਰ। ਨਗਰ ਪੰਚਾਇਤ ਦੇ ਮੈਂਬਰ ਦੀ ਗਿਣਤੀ ਸਰਕਾਰ ਦੁਆਰਾ ਸਮੇਂ-ਸਮੇਂ 'ਤੇ ਨਿਸ਼ਚਿਤ ਕੀਤੀਆਂ ਜਾਂਦੀਆਂ ਹਨ। ਮੈਂਬਰ ਪ੍ਰਤੱਖ ਰੂਪ ਵਿੱਚ ਬਾਲਗ ਵੋਟ ਅਧਿਕਾਰ 'ਤੇ ਚੁਣੇ ਜਾਂਦੇ ਹਨ। ਚੋਣ ਲਈ ਨਗਰ ਪੰਚਾਇਤ ਦੇ ਖੇਤਰ ਨੂੰ ਵਾਰਡਾਂ ਵਿੱਚ ਵੰਡਿਆ ਜਾਂਦਾ ਹੈ ਅਤੇ ਹਰ ਵਾਰਡ ਵਿੱਚੋਂ ਇੱਕ ਮੈਂਬਰ ਚੁਣਿਆ ਜਾਂਦਾ ਹੈ। ਨਗਰ ਪੰਚਾਇਤ ਦਾ ਕਾਰਜਕਾਲ। ਨਗਰ ਪਾਲਿਕਾ ਸੋਧ ਕਾਨੂੰਨ 1994 ਅਨੁਸਾਰ ਨਗਰ ਪੰਚਾਇਤ ਦਾ ਕਾਰਜਕਾਲ ਨਗਰ ਪ੍ਰੀਸ਼ਦ ਦੀ ਪਹਿਲੀ ਮੀਟਿੰਗ ਦੀ ਮਿਤੀ ਤੋਂ 5 ਸਾਲਾਂ ਦਾ ਹੋਵੇਗਾ। ਇਹ ਜ਼ਰੂਰੀ ਹੈ ਕਿ ਕਿਸੇ ਨਗਰ ਪ੍ਰੀਸ਼ਦ ਦਾ 5 ਸਾਲਾਂ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਉਸ ਨਗਰ ਪੰਚਾਇਤ ਦੀਆਂ ਚੋਣਾਂ ਕਰਵਾਈਆਂ ਜਾਣ। ਨਗਰ ਪੰਚਾਇਤ ਦਾ ਪ੍ਰਧਾਨ ਅਤੇ ਉਪ ਪ੍ਰਧਾਨ। ਹਰ ਨਗਰ ਪੰਚਾਇਤ ਦਾ ਇੱਕ ਪ੍ਰਧਾਨ ਅਤੇ ਇੱਕ ਉਪ ਪ੍ਰਧਾਨ ਹੋਵੇਗਾ, ਜਿਹੜਾ ਕਿ ਇਸ ਦੇ ਚੁਣੇ ਗਏ ਮੈਂਬਰਾਂ ਵਿੱਚੋਂ ਚੁਣੇ ਜਾਣਗੇ। ਪ੍ਰਧਾਨ ਨਗਰ ਪੰਚਾਇਤ ਦੀ ਮੀਟਿੰਗਾਂ ਦੀ ਪ੍ਰਧਾਨਗੀ ਕਰੇਗਾ। ਨਗਰ ਪ੍ਰੀਸ਼ਦ। ਪੰਜਾਬ ਵਿੱਚ ਨਗਰ ਪ੍ਰੀਸ਼ਦ ਦੀ ਸਥਾਪਨਾ ਪੰਜਾਬ ਨਗਰ ਪਾਲਿਕਾ ਸੋਧ ਕਾਨੂੰਨ 1994 ਅਧੀਨ ਕੀਤੀ ਗਈ ਹੈ। ਇਸ ਸਮੇਂ ਪੰਜਾਬ ਵਿੱਚ ਨਗਰ ਜਿਨ੍ਹਾਂ ਵਿੱਚੋਂ 27 ਸ਼੍ਰੇਣੀਆਂ 1 ਦੀਆਂ, 39 ਸ਼੍ਰੇਣੀਆਂ 2 ਦੀਆਂ ਅਤੇ 31 ਸ਼੍ਰੇਣੀਆਂ 3 ਨਗਰ ਪ੍ਰੀਸ਼ਦ ਹਨ। ਨਗਰ ਪ੍ਰੀਸ਼ਦ ਦੀ ਬਣਤਰ। ਹਰ ਨਗਰ ਪੰਚਾਇਤ ਪ੍ਰੀਸ਼ਦ ਦੇ ਮੈਂਬਰ ਦੀ ਸੰਖਿਆ ਵੱਖ-ਵੱਖ ਹੋਵੇਗੀ, ਜੋ ਕਿ ਰਾਜ ਸਰਕਾਰ ਦੁਆਰਾ ਸ਼ਹਿਰਾਂ ਦੀ ਜਨਸੰਖਿਆ ਦੇ ਆਧਾਰ 'ਤੇ ਨਿਸ਼ਚਿਤ ਕੀਤੀ ਜਾਏਗੀ। ਪੰਜਾਬ ਸਰਕਾਰ ਦੁਆਰਾ 11 ਨਵੰਬਰ 1994 ਨੂੰ ਜਾਰੀ ਕੀਤਾ ਗਈ ਇੱਕ ਅਧਿਸੂਚਨਾ ਦੇ ਅਨੁਸਾਰ ਪੰਜਾਬ ਵਿੱਚ ਨਗਰ ਪ੍ਰੀਸ਼ਦ ਦੇ ਮੈਂਬਰਾਂ ਦੀ ਸੰਖਿਆ 9 ਤੋਂ 49 ਤੱਕ ਹੋਵੇਗੀ। ਮੈਂਬਰਾਂ ਦੀਆਂ ਯੋਗਤਾਵਾਂ। ਨਗਰ ਪ੍ਰੀਸ਼ਦ ਦਾ ਮੈਂਬਰ ਬਣਨ ਲਈ ਹੇਠ ਲਿਖੀਆਂ ਯੋਗਤਾਵਾਂ ਲੋੜੀਂਦੀਆਂ ਹਨ। ਉਹ ਵਿਅਕਤੀ ਭਾਰਤ ਦਾ ਨਾਗਰਿਕ ਹੋਵੇ, ਉਸ ਦਾ ਨਾਮ ਸੰਬੰਧਿਤ ਸ਼ਹਿਰ ਦੀ ਵੋਟਰ ਸੂਚੀ ਵਿੱਚ ਦਰਜ ਹੋਵੇ। ਉਸ ਦੀ ਉਮਰ 21 ਸਾਲ ਤੋਂ ਘੱਟ ਨਾ ਹੋਵੇ। ਉਹ ਕਿਸੇ ਸਰਕਾਰੀ ਅਹੁਦੇ 'ਤੇ ਨਾ ਲੱਗਾ ਹੋਵੇ। ਉਹ ਕਿਸੇ ਅਪਰਾਧ ਅਧੀਨ ਚੋਣ ਲੜਨ ਅਤੇ ਵੋਟ ਦੇਣ ਦੇ ਲਈ ਅਯੋਗ ਘੋਸ਼ਿਤ ਨਾ ਕੀਤਾ ਹੋਵੇ। ਨਗਰ ਪ੍ਰੀਸ਼ਦ ਦਾ ਕਾਰਜਕਾਲ। ਨਵੇਂ ਐਕਟ ਅਧੀਨ ਪੰਜਾਬ ਵਿੱਚ ਹਰ ਨਗਰ ਪ੍ਰੀਸ਼ਦ ਦਾ ਕਾਰਜਕਾਲ 5 ਸਾਲ ਨਿਸ਼ਚਿਤ ਕੀਤਾ ਗਿਆ ਹੈ। 5 ਸਾਲਾਂ ਦਾ ਕਾਰਜਕਾਲ ਨਗਰ ਦੀ ਮੀਟਿੰਗ ਦੀ ਪਹਿਲੀ ਮਿਤੀ ਤੋਂ ਸ਼ੁਰੂ ਹੋਵੇਗਾ। ਇਹ ਜ਼ਰੂਰੀ ਹੈ ਕਿ ਕਿਸੇ ਨਗਰ ਪ੍ਰੀਸ਼ਦ ਦਾ 5 ਸਾਲਾਂ ਦਾ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਉਸ ਨਗਰ ਪ੍ਰੀਸ਼ਦ ਦੀਆਂ ਚੋਣਾਂ ਕਰਵਾਈਆਂ ਜਾਣ। ਨਗਰ ਨਿਗਮ। ਨਗਰ ਨਿਗਮ ਸ਼ਹਿਰੀ ਖੇਤਰਾਂ ਵਿੱਚ ਸਥਾਨਕ ਸਵੈ ਸ਼ਾਸਨ ਦੀ ਸਭ ਤੋਂ ਵੱਡੀ ਸੰਸਥਾ ਹੈ। ਨਗਰ ਨਿਗਮ ਉਹ ਬਹੁਤ ਵੱਡੇ ਸ਼ਹਿਰਾਂ ਵਿੱਚ ਸਥਾਪਿਤ ਕੀਤੇ ਜਾਂਦੇ ਹਨ। ਸਭ ਤੋਂ ਪਹਿਲਾਂ ਨਗਰ ਨਿਗਮ 1888 ਵਿੱਚ ਮੁੰਬਈ ਨਗਰ ਵਿੱਚ ਸਥਾਪਿਤ ਕੀਤਾ ਗਿਆ ਸੀ। ਇਸ ਦੇ ਬਾਅਦ ਕਲਕੱਤਾ, ਮਦਰਾਸ ਵਿੱਚ ਨਗਰ ਨਿਗਮ ਸਥਾਪਿਤ ਕੀਤੇ ਗਏ। ਹੌਲੀ ਹੌਲੀ ਇਹਨਾਂ ਦੀ ਗਿਣਤੀ ਵੱਧਦੀ ਗਈ। ਭਾਰਤ ਵਿੱਚ ਅਪ੍ਰੈਲ 2020 ਤੱਕ 205 ਨਗਰ ਨਿਗਮ ਸਨ। ਨਗਰ ਨਿਗਮ ਦੀ ਬਣਤਰ। ਨਗਰ ਨਿਗਮ ਦੀ ਬਣਤਰ ਲਗਭਗ ਸਾਰੇ ਰਾਜਾਂ ਵਿੱਚ ਇੱਕੋ ਜਿਹੀ ਹੀ ਹੈ। ਹਰ ਨਗਰ ਨਿਗਮ ਦੇ ਮੈਂਬਰ ਦੀ ਸੰਖਿਆ ਸ਼ਹਿਰ ਦੀ ਜਨਸੰਖਿਆ ਦੇ ਅਨੁਸਾਰ ਰਾਜ ਵਿਧਾਨ ਮੰਡਲ ਦੁਆਰਾ ਪਾਸ ਕਾਨੂੰਨ ਰਾਹੀਂ ਨਿਸ਼ਚਿਤ ਕੀਤੀ ਜਾਂਦੀ ਹੈ। ਨਗਰ ਨਿਗਮ ਦੇ ਖੇਤਰ ਵਿੱਚੋਂ ਬਾਲਗ ਵੋਟ ਅਧਿਕਾਰ ਦੇ ਆਧਾਰ 'ਤੇ ਪ੍ਰਤੱਖ ਰੂਪ ਵਿੱਚ ਚੋਣ ਵਿੱਚ ਚੁਣੇ ਗਏ ਮੈਂਬਰ, ਇਹਨਾਂ ਮੈਂਬਰਾਂ ਨੂੰ ਕੌਂਸਲਰ ਕਿਹਾ ਜਾਂਦਾ ਹੈ। ਇਹਨਾਂ ਮੈਂਬਰਾਂ ਦੀ ਚੋਣ ਲਈ ਸਾਰੇ ਖੇਤਰਾਂ ਨੂੰ ਵਾਰਡਾਂ ਵਿੱਚ ਵੰਡ ਲਿਆ ਜਾਂਦਾ ਹੈ। ਹਰ ਵਾਰਡ ਵਿੱਚੋਂ ਇੱਕ ਮੈਂਬਰ ਚੁਣਿਆ ਜਾਂਦਾ ਹੈ। ਨਗਰ ਨਿਗਮ ਦਾ ਕਾਰਜਕਾਲ। ਪੰਜਾਬ ਨਗਰ ਨਿਗਮ ਕਾਨੂੰਨ 1994 ਅਨੁਸਾਰ ਨਗਰ ਨਿਗਮ ਦਾ ਕਾਰਜਕਾਲ ਨਗਰ ਨਿਗਮ ਦੀ ਪਹਿਲੀ ਮੀਟਿੰਗ ਦੀ ਮਿਤੀ ਤੋਂ 5 ਸਾਲਾਂ ਦੀ ਹੋਵੇਗਾ। ਨਗਰ ਨਿਗਮ ਦਾ ਪ੍ਰਧਾਨ ਅਤੇ ਉਪ ਪ੍ਰਧਾਨ ਮੇਅਰ ਅਤੇ ਡਿਪਟੀ ਮੇਅਰ।
ਨਗਰ ਨਿਗਮ ਦਾ ਇੱਕ ਪ੍ਰਧਾਨ ਅਤੇ ਇੱਕ ਉਪ ਪ੍ਰਧਾਨ ਹੁੰਦਾ ਹੈ, ਜਿਸ ਨੂੰ ਮੇਅਰ ਅਤੇ ਡਿਪਟੀ ਮੇਅਰ ਕਿਹਾ ਜਾਂਦਾ ਹੈ। ਠੀਕ ਹੈ, ਪ੍ਰਧਾਨ ਨੂੰ ਮੇਅਰ ਕਹਿੰਦੇ ਨੇਗੇ, ਉਪ ਪ੍ਰਧਾਨ ਨੂੰ ਡਿਪਟੀ ਮੇਅਰ ਕਹਿੰਦੇ ਨੇ। ਬਹੁਤ ਮਹੱਤਵਪੂਰਨ, ਠੀਕ ਹੈ, ਇਹ ਇੰਪੋਰਟੈਂਟ ਹੈ ਇਹ ਚੀਜ਼। ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਨਗਰ ਨਿਗਮ ਦੀ ਪਹਿਲੀ ਮੀਟਿੰਗ ਵਿੱਚ ਨਗਰ ਨਿਗਮ ਦੇ ਚੁਣੇ ਹੋਏ ਕੌਂਸਲਰਾਂ ਰਾਹੀਂ ਆਪਣੇ ਵਿੱਚੋਂ 5 ਸਾਲਾਂ ਲਈ ਕੀਤੀ ਜਾਂਦੀ ਹੈ। ਹੋਰ ਸੰਸਥਾਵਾਂ, ਇਹ ਆਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਇਹਨਾਂ ਵਿੱਚੋਂ ਹਰ ਵਾਰੀ ਜਿਹੜਾ ਕੁਐਸਚਨ ਪੁੱਛਿਆ ਜਾਂਦਾ ਹੈਗਾ। ਪਹਿਲਾ ਨਗਰ ਸੁਧਾਰ ਟਰੱਸਟ। ਨਗਰ ਸੁਧਾਰ ਟਰੱਸਟ ਵੀ ਸ਼ਹਿਰੀ ਸਥਾਨਕ ਸਵੈ ਸ਼ਾਸਨ, ਸ਼ਾਸਨ ਪੜ੍ਹਨਾ ਰਹੀ, ਸ਼ਾਸਨ ਇੱਥੇ ਦੀ ਇੱਕ ਮਹੱਤਵਪੂਰਨ ਸੰਸਥਾ ਹੈ। ਇਸ ਦੀ ਸਥਾਪਨਾ ਵੱਡੇ ਸ਼ਹਿਰਾਂ ਵਿੱਚ ਕੀਤੀ ਜਾਂਦੀ ਹੈ। ਵੱਡੇ ਸ਼ਹਿਰਾਂ ਵਿੱਚ ਆਬਾਦੀ ਵੱਧ ਜਾਣ ਕਾਰਨ ਕਈ ਨਵੀਆਂ ਬਸਤੀਆਂ ਹੋਂਦ ਵਿੱਚ ਆ ਜਾਂਦੀਆਂ ਹਨ। ਕਾਰਜ। ਨਗਰ ਸੁਧਾਰ ਟਰੱਸਟ ਦਾ ਕਾਰਜ ਨਗਰ ਦਾ ਸੁਧਾਰ ਅਤੇ ਠੀਕ ਵਿਕਾਸ ਕਰਨਾ ਅਤੇ ਉਸ ਨੂੰ ਸੁੰਦਰ ਸਾਫ਼ ਬਣਾਉਣਾ ਹੁੰਦਾ ਹੈ। ਨਗਰ ਸੁਧਾਰ ਟਰੱਸਟ ਨਵੀਆਂ ਬਸਤੀਆਂ ਦੇ ਵਿਕਾਸ, ਪੁਰਾਣੀਆਂ ਗੰਦੀਆਂ ਬਸਤੀਆਂ ਦੇ ਸੁਧਾਰ, ਗਲੀਆਂ ਬਾਜ਼ਾਰਾਂ ਨੂੰ ਚੌੜਾ ਕਰਨ ਅਤੇ ਨਗਰ ਨੂੰ ਸੁੰਦਰ ਅਤੇ ਸਾਫ਼ ਬਣਾਉਣ ਲਈ ਯੋਜਨਾਵਾਂ ਤਿਆਰ ਕਰਦਾ ਹੈ। ਛਾਉਣੀ ਬੋਰਡ, ਇਹ ਬਹੁਤ ਮਹੱਤਵਪੂਰਨ ਹੈ, ਇੰਪੋਰਟੈਂਟ ਆ। ਛਾਉਣੀ ਬੋਰਡ। ਛਾਉਣੀ ਬੋਰਡ ਫੌਜੀ ਛਾਉਣੀਆਂ ਵਿੱਚ ਹੁੰਦੇ ਹਨ। ਛਾਉਣੀ ਖੇਤਰਾਂ ਵਿੱਚ ਫੌਜੀਆਂ ਦੇ ਨਾਲ ਨਾਗਰਿਕ ਆਬਾਦੀ ਵੀ ਰਹਿਣ ਲੱਗਦੀ ਹੈ। ਇਸ ਲਈ ਉੱਥੇ ਦੇ ਸਥਾਨਕ ਮਾਮਲਿਆਂ ਦਾ ਪ੍ਰਬੰਧ ਕਰਨ ਲਈ ਛਾਉਣੀ ਬੋਰਡ ਸਥਾਪਿਤ ਕੀਤੇ ਜਾਂਦੇ ਹਨ। ਇਹਨਾਂ ਦੇ ਕਾਰਜ ਨਗਰ ਪਾਲਿਕਾਵਾਂ ਨਾਲ ਮਿਲਦੇ ਜੁਲਦੇ ਹਨ, ਪਰੰਤੂ ਇਹਨਾਂ ਦੇ ਸੰਗਠਨ ਦਾ ਆਧਾਰ ਵੱਖਰਾ ਹੈ। ਇਸ ਵਿੱਚ ਕੁਝ ਮੈਂਬਰ ਜਨਤਾ ਰਾਹੀਂ ਚੁਣੇ ਜਾਂਦੇ ਹਨ, ਬਾਕੀਆਂ ਨੂੰ ਸਰਕਾਰ ਨਾਮਜ਼ਦ ਕਰਦੀ ਹੈ। ਇਸ ਦਾ ਪ੍ਰਧਾਨ ਸੈਨਾ ਦਾ ਕੋਈ ਉੱਚ ਅਧਿਕਾਰੀ ਹੁੰਦਾ ਹੈ। ਛਾਉਣੀ ਬੋਰਡ ਦਾ ਮੁੱਖ ਉਦੇਸ਼ ਬੋਰਡ ਦੇ ਖੇਤਰ ਅਧੀਨ ਆਉਣ ਵਾਲੇ ਸੈਨਿਕ ਅਤੇ ਅਸੈਨਿਕ ਨਾਗਰਿਕਾਂ ਨੂੰ ਪਾਣੀ, ਬਿਜਲੀ, ਸਿਹਤ, ਸਫਾਈ, ਡਾਕਟਰੀ ਅਤੇ ਵਿੱਦਿਅਕ ਆਦਿ ਦੀਆਂ ਸਹੂਲਤਾਂ ਪ੍ਰਦਾਨ ਕਰਨਾ ਹੈ। ਪੋਰਟ ਟਰਸਟ, ਇਹ ਵੀ ਬਹੁਤ ਮਹੱਤਵਪੂਰਨ ਹੈ ਜੀ, ਇੰਪੋਰਟੈਂਟ ਹੈ ਜੀ। ਇਹਨਾਂ ਵਿੱਚੋਂ ਹਰ ਵਾਰੀ ਇੱਕ ਪੇਪਰ ਦੇ ਵਿੱਚ ਪੁੱਛਿਆ ਜਾਂਦਾ। ਪੋਰਟ ਟਰਸਟ ਬੰਦਰਗਾਹ ਦੇ ਖੇਤਰਾਂ ਵਿੱਚ ਸਮੱਸਿਆਵਾਂ ਨੂੰ ਹੱਲ ਕਰਨ ਲਈ ਸਥਾਪਿਤ ਕੀਤੇ ਜਾਂਦੇ ਹਨ, ਕੀਤਾ ਜਾਂਦਾ ਹੈ। ਬੰਦਰਗਾਹ ਟਰਸਟ ਦੇ ਕੁਝ ਮੈਂਬਰ ਵਪਾਰੀਆਂ ਰਾਹੀਂ ਚੁਣੇ ਜਾਂਦੇ ਹਨ ਅਤੇ ਕੁਝ ਨੂੰ ਸਰਕਾਰ ਨਾਮਜ਼ਦ ਕਰਦੀ ਹੈ। ਇਸ ਵਿੱਚ ਨਗਰ ਨਿਗਮ ਦੇ ਮੈਂਬਰ ਅਤੇ ਵਪਾਰੀਆਂ ਨੂੰ ਵਿਸ਼ੇਸ਼ ਪ੍ਰਤੀਨਿਧਤਾ ਦਿੱਤੀ ਜਾਂਦੀ ਹੈ। ਠੀਕ ਹੈ, ਇਹ ਸੀ ਆਪਣੀ ਮਹੱਤਵਪੂਰਨ ਵੀਡੀਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ।